ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ PSSSB ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ। ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀਆਂ ਵੈਕੈਂਸੀਆਂ ਦੀ ਟੋਟਲ 62 ਵੈਕੈਂਸੀਆਂ ਦੀ ਅਨਾਉਂਸਮੈਂਟ ਹੋਈ ਹੈ। ਇਸ ਨੋਟੀਫਿਕੇਸ਼ਨ ਦੀ ਆਪਾਂ ਡਿਟੇਲ 'ਚ ਗੱਲ ਕਰਾਂਗੇ ਹੁਣ ਇਸ ਵੀਡੀਓ 'ਚ। ਤੇ ਦੱਸਣ ਤੋਂ ਪਹਿਲਾਂ, ਪੂਰੀ ਡਿਟੇਲ ਦੱਸਣ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਤੇ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜਿਸ ਤੱਕ ਕੋਈ ਅਪਡੇਟ ਨਹੀਂ ਪਹੁੰਚ ਰਹੀ, ਉਸ ਤੱਕ ਅਪਡੇਟ ਪਹੁੰਚ ਜਾਵੇ। ਨੋਟੀਫਿਕੇਸ਼ਨ ਬਾਰੇ ਗੱਲ ਕਰਦੇ ਹਾਂ ਜੀ। ਆਨਲਾਈਨ ਅਪਲਾਈ ਇਹਨਾਂ ਦਾ 8 ਮਾਰਚ ਤੋਂ ਸਟਾਰਟ ਹੈ ਤੇ ਲਾਸਟ ਡੇਟ ਅਪਲਾਈ ਦੀ 5 ਅਪ੍ਰੈਲ ਸ਼ਾਮ ਦੇ 5 ਵਜੇ ਤੱਕ ਲਾਸਟ ਡੇਟ ਅਪਲਾਈ ਕਰਨ ਦੀ ਹੈ ਜੀ। ਫੀਸ ਭਰਨ ਦੀ ਆਖਰੀ ਡੇਟ 10 ਅਪ੍ਰੈਲ ਲਾਸਟ ਡੇਟ ਦਿੱਤੀ ਗਈ ਹੈ ਜੀ। ਇਹ ਵੈਕੈਂਸੀਆਂ ਜੋ ਨਗਰ ਕੌਂਸਲ ਤੇ ਨਗਰ ਪੰਚਾਇਤ ਦੀਆਂ ਟੋਟਲ 36 ਵੈਕੈਂਸੀਆਂ ਜੀ ਤੇ ਨਗਰ ਸੁਧਾਰ ਟਰਸਟਾਂ ਦੀਆਂ ਟੋਟਲ 26 ਵੈਕੈਂਸੀਆਂ ਦੀ ਅਨਾਉਂਸਮੈਂਟ ਹੈ। ਟੋਟਲ 62 ਪੋਸਟਾਂ ਦੀ ਅਨਾਉਂਸਮੈਂਟ ਹੋਈ ਹੈ ਸੀਨੀਅਰ ਸਹਾਇਕ ਕਮ ਇੰਸਪੈਕਟਰ। ਬਾਕੀ ਕੈਟਾਗਰੀ ਵਾਈਜ਼ ਤੁਸੀਂ ਜ਼ਰੂਰ ਚੈੱਕ ਕਰ ਲਿਓ। ਜਨਰਲ ਦੀਆਂ ਇਸ ਵਿੱਚ 11 ਵੈਕੈਂਸੀਆਂ ਜੀ, SC MB ਦੀਆਂ 2, SC RO ਦੀਆਂ 3, BC ਦੀਆਂ 3, BC ex serviceman general 3 ਹੈ ਜੀ, SC MB ex serviceman ਦੀ 1, ਐਕਸ ਸਰਵਿਸਮੈਨ RO ਦੀ 1 ਹੈ ਜੀ। ਸਪੋਰਟਸ ਜਨਰਲ ਦੀਆਂ 3 ਹੈ ਜੀ, ਸਪੋਰਟਸ SC MB ਦੀ 1, ਸਪੋਰਟਸ SC RO ਦੀ 1, ਫਿਜ਼ੀਕਲੀ ਹੈਂਡੀਕੈਪਡ ਆਰਥੋ ਦੀ ਇੱਕ ਵੈਕੈਂਸੀ, ਫਿਜ਼ੀਕਲੀ ਹੈਂਡੀਕੈਪਡ ਦੀ ਕੋਈ ਵੈਕੈਂਸੀ ਨਹੀਂ ਗੀ, ਫਿਜ਼ੀਕਲੀ ਹੈਂਡੀਕੈਪਡ IDMD ਦੀ ਇੱਕ ਵੈਕੈਂਸੀ ਆ, ਫਰੀਡਮ ਫਾਈਟਰ ਦੀਆਂ 2 ਤੇ EWS ਦੀਆਂ 3। ਟੋਟਲ ਇਹਦੇ ਵਿੱਚ 36 ਵੈਕੈਂਸੀਆਂ ਜੋ ਹੈ ਨਗਰ ਪੰਚਾਇਤ ਦੇ ਵਿੱਚ ਹੈ। ਤੇ ਨਗਰ ਸੁਧਾਰ ਟਰਸਟਾਂ ਦੇ ਵਿੱਚ ਜਨਰਲ ਦੀਆਂ 3 ਹੈ ਜੀ, SC MB ਦੀਆਂ 2, SC RO ਦੀਆਂ 2, BC ਦੀਆਂ 3, ਐਕਸ ਸਰਵਿਸਮੈਨ ਜਨਰਲ ਦੀਆਂ 3 ਤੇ 2 ਬੈਕਲੌਗ ਦੀਆਂ, ਐਕਸ ਸਰਵਿਸਮੈਨ SC MB 2 ਵੈਕੈਂਸੀਆਂ, ਇੱਕ ਬੈਕਲੌਗ ਦੀ ਵੈਕੈਂਸੀ ਹੈ ਜੀ। ਸਪੋਰਟਸ ਜਨਰਲ ਦੀ 1 ਹੈ, ਫਿਜ਼ੀਕਲੀ ਹੈਂਡੀਕੈਪਡ ਵਿਜ਼ੂਅਲ ਇੰਪੇਅਰਡ ਦੀ 1 ਹੈ, ਫਰੀਡਮ ਫਾਈਟਰ ਦੀ 1, EWS ਦੀਆਂ 2। ਟੋਟਲ 26 ਵੈਕੈਂਸੀਆਂ ਜੋ ਹੈ ਨਗਰ ਸੁਧਾਰ ਟਰਸਟਾਂ ਦੇ ਵਿੱਚ ਅਨਾਉਂਸਮੈਂਟ ਕੀਤੀਆਂ ਗਈਆਂ। ਪੇ ਸਕੇਲ ਤੁਹਾਨੂੰ ਇਸ ਵਿੱਚ ਜੀ 35,400 ਰੁਪਈਆ ਤੁਹਾਨੂੰ ਇਸ ਵਿੱਚ ਪੇ ਸਕੇਲ ਮਿਲਣ ਵਾਲਾ ਹੈ। ਤੇ ਇਸ ਦੀ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਜੀ, ਤੁਸੀਂ ਗ੍ਰੈਜੂਏਟ 50% ਮਾਰਕਸ ਨਾਲ ਪਾਸ ਹੋਣੇ ਚਾਹੀਦੇ ਹੋ ਤੇ ਤੁਹਾਨੂੰ ਪੰਜਾਬੀ ਤੇ ਇੰਗਲਿਸ਼ ਟਾਈਪਿੰਗ ਟੈਸਟ 30 ਵਰਡ ਪਰ ਮਿੰਟ ਦੇ ਹਿਸਾਬ ਨਾਲ ਪਾਸ ਕਰਨਾ ਲਾਜ਼ਮੀ ਹੋਊਗਾ। ਉਸ ਤੋਂ ਇਲਾਵਾ ਤੁਹਾਡੀ ਮੈਰਿਟ ਦੇ ਵਿੱਚ ਨਾਮ ਨਹੀਂ ਆਉਣ ਵਾਲਾ। ਤੇ ਤੁਹਾਡੇ ਕੋਲੇ 120 ਘੰਟਿਆਂ ਦਾ ਕੰਪਿਊਟਰ ਕੋਰਸ ਹੋਣਾ ਚਾਹੀਦਾ ਜੀ, ਪਰਸਨਲ ਕੰਪਿਊਟਰ ਦਾ ਇਨਫੋਰਮੇਸ਼ਨ ਟੈਕਨੋਲੋਜੀ ਦੇ ਵਿੱਚ, ਜਾਂ ਫਿਰ ਤੁਸੀਂ ਓ ਲੈਵਲ ਦਾ ਡੌਕ ਦਾ ਟੈਸਟ ਤੁਹਾਡੇ ਕੋਲੇ ਸਰਟੀਫਿਕੇਟ ਹੋਣਾ ਚਾਹੀਦਾ।
ਏਜ ਲਿਮਟ ਆ ਜੀ, 1/1/2024 ਤੱਕ ਤੁਹਾਡੀ ਜੋ ਏਜ ਆ 18 ਤੋਂ 37 ਸਾਲ ਜਨਰਲ ਕੈਟਾਗਰੀ ਦੀ ਹੋਣੀ ਚਾਹੀਦੀ ਹੈ। ਪੰਜਾਬ ਦੇ ਅਨੁਸੂਚਿਤ ਜਾਤੀ ਤੇ ਪਛੜੀ ਸ਼੍ਰੇਣੀ ਦੇ ਵਸਨੀਕ ਦੀ 42 ਸਾਲ ਏਜ ਲਿਮਟ ਹੈ ਤੇ ਬਾਕੀ ਜੋ ਵੱਧ ਤੋਂ ਵੱਧ ਜੋ ਛੋਟ ਸੀਮਾ ਉਹ 45 ਸਾਲ ਤੱਕ ਦੀ ਦਿੱਤੀ ਜਾਣ ਵਾਲੀ ਹੈ, ਜੋ ਉਹਨਾਂ ਨੂੰ ਵੀ ਅਥਰਾਈਜ਼ਡ ਹੈਗੀ ਹੈ। ਇਹਨਾਂ ਨੂੰ ਅਪਲਾਈ ਕਰਨਾ ਜੀ, ਤੁਸੀਂ ਆਨਲਾਈਨ ਅਪਲਾਈ ਕਰਨਾ ਜੀ ਤੇ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ 5 ਅਪ੍ਰੈਲ ਤੇ ਫੀਸ ਇਸ ਦੀ ਜੋ ਰਹਿਣ ਵਾਲੀ ਹੈ, ਜਨਰਲ ਕੈਟਾਗਰੀ ਦੀ 1000 ਹੈ ਜੀ, SC, BC ਤੇ EWS ਦੀ 250, ਐਕਸ ਸਰਵਿਸਮੈਨ, ਜਨਰਲ ਡਿਪੈਂਡੈਂਟ ਦੀ ਤੇ ਸੈਲਫ ਦੀ 200 ਤੇ ਹੈਂਡੀਕੈਪਡ ਦੀ 500 ਰੁਪਇਆ ਫੀਸ ਇਸ ਵਿੱਚ ਰਹਿਣ ਵਾਲੀ ਹੈ। MCQ ਦਾ ਪੇਪਰ ਹੋਣਾ ਜੀ, ਉਸ ਤੋਂ ਬਾਅਦ ਤੁਹਾਡਾ ਮੈਰਿਟ ਬਣਨੀ ਹੈ। MCQ ਤੋਂ ਬਾਅਦ 'ਚ ਫਿਰ ਤੁਹਾਡੀ ਟਾਈਪਿੰਗ ਟੈਸਟ, ਫਿਰ ਦੋਨਾਂ ਦੀ ਇਕੱਠਿਆਂ ਦੀ ਮੈਰਿਟ ਬਣਨ ਤੋਂ ਬਾਅਦ 'ਚ ਤੁਹਾਡਾ ਜੋ ਹੈ ਇਹਦੇ ਵਿੱਚ ਪੱਕੀ ਫਾਈਨਲ ਮੈਰਿਟ ਲਿਸਟ ਡਿਕਲੇਅਰ ਕੀਤੀ ਜਾਊਗੀ। ਇਹ ਸੀਗੀ ਜੀ ਅੱਜ ਦੀ ਅਪਡੇਟ। ਵੀਡੀਓ ਵਧੀਆ ਲੱਗੀ ਹੋ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।